ਹਾਂਜੀ ਦੋਸਤੋ, ਤੁਹਾਨੂੰ ਪਤਾ ਕਿ ਲਗਾਤਾਰ ਬਾਰਿਸ਼ ਵਾਲਾ ਮੌਸਮ ਚੱਲ ਰਿਹਾ ਹੈ, ਬਾਰਿਸ਼ ਲਗਾਤਾਰ ਆ ਰਹੀ ਹੈ, ਠੀਕ ਹੈ, ਬਹੁਤ ਤੇਜ਼ ਮੀਂਹ ਆ ਰਿਹਾ ਬਾਈ ਜੀ, ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ।
ਬੱਸ ਡਿੱਗ ਪਈ ਸੋਥੇ ਕੋਲੇ।
ਅੱਜ ਪਿੰਡ ਸੋਥਾ ਦੇ ਵਿੱਚ ਇੱਕ ਹਾਦਸਾ ਵਾਪਰ ਗਿਆ। ਬੱਸ ਆ ਰਹੀ ਸੀ ਜੀ ਨਿਊ ਦੀਪ ਦੀ, Sri Muktsar Sahib ਤੋਂ ਗਿੱਦੜਬਾਹਾ ਜਾ ਰਹੀ ਸੀ, ਉਹ ਇੱਕ ਵਾਹਨ ਦੇ ਵਿੱਚ ਪਲਟ ਗਈ ਆ, ਤੁਸੀਂ ਵੇਖ ਸਕਦੇ ਹੋ। ਚਲੋ ਇੰਨਾ ਕਿ ਸਾਰੇ ਜਿੰਨੇ ਵੀ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਸਾਰੇ ਯਾਤਰੀਆਂ ਦੇ, ਤੇ ਬਾਕੀ ਉਹਨਾਂ ਨੂੰ ਆਹ ਦੇਖੋ ਤੁਸੀਂ, ਬੱਸ ਦੇ ਵਿੱਚੋਂ ਕਈ ਭਰਾਵਾਂ ਨੇ ਕੱਢਿਆ, ਠੀਕ ਹੈ, ਆਪਣੀ।
ਕੋਈ ਨੀ, ਕੋਈ ਨੀ, ਹੌਲੀ ਹੌਲੀ ਉਤਰ ਜਾਓ, ਕਾਹਲ ਨਾ ਕਰੋ ਹੁਣ। ਗਏ ਲੈਣ, ਗਏ ਲੈਣ। ਇੱਥੇ ਵਿਚਾਲੇ ਜੇ ਖੜ ਜਾ ਯਾਰ। ਇੱਥੋਂ ਦੀ ਆ, ਇਹਦੇ ਥਾਣੀ ਉੱਤਰ।
ਆ ਪਰ ਸੁਣ ਕੇ ਮਨ ਨੂੰ ਬਹੁਤ ਦੁੱਖ ਲੱਗਿਆ।
ਥੱਲੇ, ਉਹ ਥੱਲੇ, ਥੱਲੇ ਹੋ ਜਾ, ਮੋਢਾ ਲਵਾ ਲਈਂ ਆਪਦਾ, ਥੱਲੇ ਹੋ ਜਾ, ਮੋਢਾ ਲਵਾ ਲਈਂ।
ਤੁਸੀਂ ਵੇਖੋ, ਠੀਕ ਹੈ, ਆਹ ਬੱਸ ਦੇ ਡਿੱਗ ਪਈ ਜੀ ਨਿਊ ਦੀਪ ਵਾਲਿਆਂ ਦੀ, ਠੀਕ ਹੈ। ਤੇ ਬਾਕੀ ਮੌਕੇ ਤੇ ਸਾਡੇ ਭਰਾ ਨੌਜਵਾਨਾਂ ਨੇ ਆਪਣਾ ਜੋਸ਼ ਦਿਖਾਇਆ ਤੇ ਸਾਰੇ ਯਾਤਰੀਆਂ ਨੂੰ ਬੱਸ ਦੇ ਵਿੱਚੋਂ ਕੱਢਿਆ। ਤੁਸੀਂ ਵੇਖ ਸਕਦੇ ਹੋ ਝੋਨੇ ਦੇ ਵਿੱਚ ਬੱਸ ਪਲਟ ਗਈ ਬਿਲਕੁਲ। ਪਰ ਇੰਨਾ ਵੀ ਕਹਿੰਦੇ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ, ਠੀਕ ਹੈ, ਪਰ ਯਾਤਰੀਆਂ ਨੂੰ ਚੰਗੀ ਤਰ੍ਹਾਂ ਬਾਹਰ ਕੱਢ ਲਿਆ।
ਪੌੜੀ ਥਾਣੀ ਉਤਰੋ।
ਤੁਸੀਂ ਵੇਖ ਸਕਦੇ ਹੋ ਇੱਕ ਬਜ਼ੁਰਗ ਨੂੰ ਕਿਵੇਂ ਬਾਈ ਜੀ ਨੇ ਬਾਹਰ ਕੱਢੀ ਜਾਂਦੇ ਆ ਜੀ।
ਬੁੜੇ ਨੂੰ ਬਚਾ ਕੇ ਫੜ ਕੇ।
ਮੌਸਮ ਬਹੁਤ ਖਰਾਬ ਚੱਲ ਰਿਹਾ ਹੈ, ਬਹੁਤ ਜ਼ਿਆਦਾ ਮੀਂਹ ਆ ਰਿਹਾ ਹੈ, ਠੀਕ ਹੈ, ਤੇ ਮੀਂਹ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ, ਜਿਸ ਕਰਕੇ ਕਾਫੀ ਥਾਵਾਂ ਤੇ ਝੋਨੇ ਦਾ ਮੀਂਹ ਦਾ ਤੁਹਾਨੂੰ ਪਤਾ, ਠੀਕ ਹੈ, ਜਿਹੜੇ ਲੋਕ
ਕੋਈ ਨੀ, ਗਾਂਹ ਲੈ ਹੁਣ, ਉੱਥੇ ਲੱਗੀ ਆ ਪੌੜੀ।
ਜਾਂਦੀ ਹੈ। ਚਲੋ ਪਰਮਾਤਮਾ ਨੇ ਸਾਰਿਆਂ ਦਾ ਧਿਆਨ ਰੱਖਿਆ,
ਇਹ ਬੱਸ ਪਲਟ ਗਈ ਜੀ ਸੋਥੇ।
ਉੱਥੇ ਸੋਥੇ ਬਾਈ।
ਪਰ ਦੇਖੋ ਇੱਥੇ ਮਨ ਬਹੁਤ ਦੁੱਖ ਲੱਗਿਆ ਸੁਣ ਕੇ, ਠੀਕ ਹੈ, ਕਿਉਂਕਿ ਇੱਕ ਬੱਸ ਦਾ ਪਲਟ
ਤੇ ਟਰੈਕਟਰ ਦੇ ਕੱਟ ਨਾਲ ਪਲਟੀ, ਬੋਲ ਵੀ ਕੁਛ।
ਉਹ ਟਰੈਕਟਰ ਆ ਕੇ ਕੱਟ ਮਾਰਿਆ ਉੱਥੋਂ।
ਜਾਣਾ ਬਹੁਤ ਇੱਕ ਦੁੱਖ ਘਟਨਾ ਹੁੰਦੀ ਹੈ ਜੀ। ਚਲੋ ਇੰਨਾ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਪੈਸੇਂਜਰ ਬਿਲਕੁਲ ਸੇਫ ਨੇ, ਠੀਕ ਹੈ। ਆਹ ਦੇਖੋ ਨੌਜਵਾਨਾਂ ਵੱਲੋਂ ਉੱਥੇ ਜੋਸ਼ ਦਿਖਾਇਆ ਗਿਆ ਰੋਡ ਤੇ, ਤੁਸੀਂ ਜਾਮ ਵੇਖ ਸਕਦੇ ਹੋ, ਠੀਕ ਹੈ।
ਸਾਈਡ ਤੇ ਬਾਬਾ।
ਇਹੋ ਜਿਹੀ ਵੀਡੀਓ ਵੇਖ ਕੇ ਮਨ ਬਹੁਤ ਦੁੱਖ ਹੁੰਦਾ ਜੀ।
ਆ ਲੰਘ ਜਾਂਦੇ ਕਾਰ, ਲੰਘ ਜਾਂਦੇ ਕਾਰ।
ਚਲੋ ਇੰਨਾ ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਰੇ ਪੈਸੇਂਜਰ ਦੇ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ।
ਉਹ ਲੰਘ ਜਾਂਦੇ ਕਾਰ।
ਤੇ ਬਾਕੀ ਤੁਸੀਂ ਵੇਖ ਲਓ ਜੀ, ਠੀਕ ਹੈ, ਸੜਕ ਤੇ ਬਹੁਤ ਜਾਮ ਲੱਗ ਗਿਆ ਤੇ ਸਾਰੇ ਭਰਾਵਾਂ ਨੇ ਮਦਦ ਕੀਤੀ ਪੈਸੇਂਜਰਾਂ ਦੀ।